ਤਾਂ ਕਰਕੇ ਵੀਰ ਜੀ ਇੰਨਾ ਕੰਮ ਵਧਿਆ ਵਾ। ਉਹੋ ਹੀ ਨਾ। ਕੋਈ ਨਹੀਂ, ਬਾਕੀ ਤੁਹਾਨੂੰ ਮੈਂ ਸਾਰੀ ਗੱਲਬਾਤ ਦੱਸੂਗੀ ਫੇਰ, ਤੇ ਜੇ ਕਿਤੇ ਫੇਰ ਗੱਲਬਾਤ ਹੋਊਗੀ ਨਾ ਤੇ ਮੈਨੂੰ ਦੱਸਿਓ ਮਾੜਾ ਜਿਹਾ ਫੋਨ ਕਰਕੇ। ਹਾਂਜੀ, ਚਲੋ ਠੀਕ ਆ।
ਨੀ ਮੇਰੀ ਸੁਣ ਹਾਂ ਗੱਲ, ਆ ਫੋਨ ਕਿਹਦਾ ਆਉਣ ਡਿਆ ਸੀ?
ਮੰਮੀ ਕੀ ਹੋਇਆ ਵਾ?
ਆਪਣੇ ਘਰ ਦੀਆਂ ਗੱਲਾਂ ਸਾਰੀਆਂ ਕਿਹਨੂੰ ਦੱਸਣ ਡਈ ਹਾਂ?
ਮੰਮੀ ਕਿਹੜੀਆਂ ਗੱਲਾਂ ਦੱਸਣ ਦੀ? ਮੈਂ ਤੇ ਕੋਈ ਗੱਲ ਵੀ ਨਹੀਂ ਕੀਤੀ ਹੈਗੀ। ਵਾਲ ਤੇ ਛੱਡੋ ਪਹਿਲਾਂ।
ਵਾਲ ਕੀ ਛੱਡਾਂ, ਤੂੰ ਤੇ ਮੇਰੇ ਪੱਲੇ ਰਹਿਣ ਕੁਛ ਨਹੀਂ ਦਿੱਤਾ।
ਮੰਮੀ ਜੀ ਛੱਡੋ ਪਹਿਲਾਂ ਮੇਰੇ ਵਾਲ ਕਿੱਥੇ ਜਾਂਦੇ ਆ?
ਛੱਡਣਾ ਕੀ ਆ ਤੈਨੂੰ? ਮੇਰਾ ਜੀ ਕਰਨ ਡਿਆ ਤੇਰਾ ਗਲ ਘੁੱਟਦਾ ਤੇਰਾ, ਬਲੱਛਣੀ ਜੀ ਨਾ ਹੋਵੇ ਤੇ।
ਤੇ ਕੀ ਕਿਹਾ ਮੈਂ, ਦੱਸੋ ਸਹੀ।
ਕਿਹਨੂੰ ਦੱਸਣ ਡਈ ਹਾਂ ਸਾਰੀ ਗੱਲਬਾਤ? ਤਲਾਕ ਤੱਕ ਗੱਲ ਪਹੁੰਚ ਗਈ ਆ, ਉਹ ਵਾ ਜੇ ਆ। ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਇਹ ਘਰ ਦੀ ਨੂੰਹ ਵਾ।
ਮੰਮੀ ਮੈਂ ਕਿਸੇ ਨੂੰ ਕੋਈ ਗੱਲ ਨਹੀਂ ਦੱਸੀ ਹੈਗੀ, ਉਹ ਤੇ ਵੀਰ ਜੀ ਗੱਲ ਦੇ ਹੀ ਕਰਨ।
ਲਿਆ ਫੋਨ ਫੜਾ ਮੈਨੂੰ। ਅੱਛਾ, ਵੀਰ ਦਾ ਫੋਨ ਆਉਣ ਡਿਆ ਸੀ। ਫੇ ਇੱਥੇ ਦੀ ਸਾਰੀ ਰਿਪੋਰਟ ਜਿਹੜੀ ਆ ਨਾ ਤੇਰੇ ਪੇਕੇ ਜਾਂਦੀ ਆ ਵੀ ਉੱਥੇ ਕੀ ਬਣ ਡਿਆ, ਕੀ ਰਿੱਧਾ, ਕੀ ਪੱਕਾ। ਕੋਈ ਅਕਲ ਨੂੰ ਹੱਥ ਮਾਰ, ਸਹੁਰੇ ਬੈਠੀ ਆ। ਕਿਹਦੀਆਂ ਗੱਲਾਂ ਕਰਨ ਡਈ ਆ ਤਲਾਕ ਦੀਆਂ? ਸੰਦੀਪ ਦੀਆਂ?
ਮੰਮੀ ਇਹਦੇ ਵਿੱਚ ਮੈਂ ਝੂਠ ਤੇ ਕੁਝ ਕਿਹਾ ਨਹੀਂ ਹੈਗਾ, ਜੋ ਕੁਛ ਸੱਚ ਵਾ ਉਹੀ ਦੱਸਿਆ ਆ।
ਆਹੋ, ਸੱਚ ਤੇ ਤੂੰ ਬੜਾ ਬੋਲਦੀ ਆ, ਝੂਠ ਤੇ ਤੂੰ ਬੋਲਦੀ ਨੀਗੀ।
ਮੰਮੀ ਇਹ 'ਚ ਮੈਂ ਕੁਝ ਗਲਤ ਨਹੀਂ ਕਿਹਾ ਹੈਗਾ, ਠੀਕ ਵਾ ਨਾ? ਜੋ ਸੱਚਾਈ ਆ ਸੱਚਾਈ ਆ। ਉਹਨਾਂ ਵੈਸੇ ਨਾਰਮਲ ਪੁੱਛਿਆ ਤੇ ਮੈਂ ਗੱਲ ਦੱਸ ਦਿੱਤੀ ਆ।
ਕਾਹਦੀ ਸੱਚਾਈ ਐ ਨੀ? ਐਵੇਂ ਝੂਠ ਹੀ ਦੱਸਦੀ ਫਿਰਦੀ ਆ, ਡੌਂਡੀ ਪਿੱਟੀ ਯਾਰ ਕਿੱਡੀ ਤੂੰ ਮੇਰੀ ਕੁੜੀ ਦੀ।
ਮੰਮੀ ਰੌਲਾ ਮੈਂ ਨਹੀਂ ਪਾਉਣ ਡਈ, ਠੀਕ ਵਾ ਨਾ? ਤੁਹਾਡਾ ਜਵਾਈ ਗਿਆ ਸੀ ਸਾਡੇ ਪਿੰਡ ਤੇ ਉਹਨਾਂ ਮੈਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਆ, ਜੇ ਮੇਰੇ ਕੋਲ ਸੱਚ ਸੁਣਦੇ ਆ ਤੇ।
ਦਲਜੀਤ ਗਿਆ ਸੀ ਤੁਹਾਡੇ ਪਿੰਡ? ਨਹੀਂ ਉਹਨੂੰ ਕੀ ਲੋੜ ਪਈ ਤੁਹਾਡੇ ਪਿੰਡ ਜਾਣ ਦੀ? ਤੇਰੇ ਭਰਾ ਨੇ ਫੋਨ ਕਰਕੇ ਸੱਦਿਆ ਹੋਣਾ ਵਾ, ਬਥੇਰਾ ਵੱਧ ਵਾ ਉਹ ਆਂਦਾ ਹੋਣਾ, ਹੋਰ ਕੋਈ ਗੱਲ ਤੇ ਹੱਥ ਆਉਣ ਨਹੀਂ ਡਈ। ਹੁਣ ਇਹੋ ਗੱਲ ਮੈਨੂੰ ਲੱਭੇ ਤੇ ਰੌਲਾ ਪਾਵਾਂ। ਉਹੋ ਜੀ ਤੂੰ ਵਾ ਬੱਦ ਦਿਮਾਗ, ਜਿਹੜੀ ਸਾਰੀਆਂ ਗੱਲਾਂ ਉਹਨਾਂ ਨੂੰ ਦੱਸੀ ਜਾਣ ਡਈ ਆ। ਮੈਂ ਦੱਸਦੀ ਆ ਲਵਲੀ ਨੂੰ ਫੋਨ ਕਰਕੇ ਵੀ ਆਹ ਕਰਤੂਤਾਂ ਡਈ ਉਹ ਕਰਨ। ਉਹਨੂੰ ਕਰਦੀ ਆ ਫੋਨ ਵੀ ਭਲਕੇ ਕੋਈ ਗੱਲਬਾਤ ਹੋ ਗਈ ਨਾ ਤਾਂ ਮੈਨੂੰ ਨਾ ਕਹੀਂ, ਇਹਦੀ ਜ਼ਿੰਮੇਵਾਰ ਆਪ ਇਹ ਹੋਊਗੀ।
ਉਹ ਮੰਮੀ ਮੇਰੇ ਤੇ ਨਹੀਂ ਨਾ ਯਕੀਨ ਆਉਂਦਿਆ ਤੁਹਾਨੂੰ, ਤੇ ਏਦਾਂ ਕਰੋ ਸੰਦੀਪ ਨੂੰ ਕਹੋ ਜਾ ਕੇ ਕਿ ਫੋਨ ਲਾਵੇ ਨੂੰ ਦਲਜੀਤ ਨੂੰ, ਤੇ ਆਪੇ ਪਤਾ ਲੱਗ ਜਾਂਦਾ ਗਿਆ ਕਿ ਨਹੀਂ ਗਿਆ। ਉਹਦੇ ਕੋਲ ਤਾਂ ਸੱਚ ਪਤਾ ਲੱਗ ਜੂ ਨਾ, ਮੇਰੇ ਤੇ ਤੁਹਾਨੂੰ ਵਿਸ਼ਵਾਸ ਨਹੀਂ ਹੈਗਾ।
ਦਲਜੀਤ ਨੀਗਾ ਏਦਾਂ ਦਾ ਹੈਗਾ, ਉਹਨੂੰ ਨਾ ਤੁਸੀਂ ਆਪਣੀਆਂ ਗੱਲਾਂ 'ਚ ਲੈਂਦਾ ਹੋਣਾ ਵਾ, ਮਿੱਠੇ ਪਿਆਰੇ ਹੋ ਗਏ ਵੀ ਚੱਲ ਸਭ ਕੁਝ ਦੱਸ ਦੂਗਾ।
ਆਹੋ ਅੰਮੀ, ਦਲਜੀਤ ਤੇ ਬੜਾ ਭੋਲਾ ਵਾ, ਅਸੀਂ ਚਲਾਕ ਸੀ ਨਾ ਜਿਨ੍ਹਾਂ ਨੇ ਮਗਰ ਲਾ ਲਿਆ ਉਹਨੂੰ। ਤੁਹਾਨੂੰ ਤੇ ਕਿਸੇ ਤੇ ਯਕੀਨ ਹੋਣਾ ਹੀ ਨਹੀਂ ਆ। ਓਦਾਂ ਮੰਮੀ ਮੈਂ ਸੋਚਿਆ ਸੀ ਵੀ ਸ਼ਾਇਦ ਜੇ ਗੱਡੀ ਦੀ ਹਾਂ ਹੋ ਜਾਊਗੀ ਨਾ ਤਾਂ ਹੀ ਤੁਹਾਡਾ ਦਿਮਾਗ ਬਦਲ ਜੂਗਾ ਮਾਸਾ, ਪਰ ਤੁਸੀਂ ਨਹੀਂ ਬਦਲਣ ਵਾਲੇ, ਠੀਕ ਵਾ ਨਾ? ਮੰਮੀ ਤੁਸੀਂ ਮੈਨੂੰ ਧਮਕੀਆਂ ਦਿੰਦੇ ਸੀ ਨਾ ਵੀ ਇਹ ਘਰ ਦੇ ਵਿੱਚੋਂ ਚਲ ਜਾ, ਤੇ ਅੱਜ ਮੈਂ ਤੁਹਾਡੇ ਸਾਹਮਣੇ ਜਾਊਂਗੀ, ਠੀਕ ਵਾ ਨਾ? ਮੈਂ ਕਰਦੀ ਆ ਬੈਗ ਪੈਕ ਹੁਣੇ ਹੀ ਤੇ ਜਾਨੀ ਆ ਪਿੰਡ, ਫੇਰ ਤੁਹਾਨੂੰ ਪਤਾ ਲੱਗੂਗਾ।
ਜਾਣਾ ਵਾ ਤੇ ਜਾ, ਜਿਹੜਾ ਘੜੀ ਕੁ ਨੂੰ ਜਾਣਾ ਨਾ ਹੁਣੇ ਹੀ ਦਫਾ ਹੋ। ਜੇ ਤੈਨੂੰ ਡੱਕ ਵੀ ਜਾਵਾਂਗੇ ਨਾ ਫੇਰ ਕਵੀਂ।
ਆਹੋ ਤੁਸੀਂ ਤੇ ਕਹਿੰਦੇ ਆ ਵੀ ਇਹ ਘਰ ਦੇ ਵਿੱਚੋਂ ਨਿਕਲੀ ਜਾਵੇ ਤੇ ਚੰਗੀ ਗੱਲ ਵਾ, ਤੁਹਾਨੂੰ ਵਿਆਹ ਕਰਾਉਣ ਦਾ ਹੀ ਚਾਅ ਸੀ। ਤੁਹਾਡੇ ਵਰਗਿਆਂ ਨੂੰ ਨਹੁੰ ਰੱਬ ਦਵੇ ਹੀ ਨਾ ਜਿੱਦਾਂ ਦੇ ਤੁਸੀਂ ਆ।
ਆਹੋ, ਨਹੁੰ ਤਾਂ ਬੜੀ ਸਵਾਦ ਦੀ ਜੁੜੀ ਆ, ਅੰਤਰੇ ਨੰਗਾਂ ਦੇ ਨਾਲ ਮੱਥਾ ਲਾ ਲਿਆ ਮੈਂ। ਕਿਤੇ ਚੱਜ ਦੇ ਘਰ ਆਪਣਾ ਪੁੱਤ ਵੀ ਆਉਂਦੀ ਤੇ ਫੇਰ ਹੀ ਗੱਲਾਂ ਕਰਦੀ ਫਿਰਦੀ ਆਏ। ਜਾਂ ਦਫਾ ਹੋ ਜਿੱਥੇ ਜਾਣਾ।
ਹਾਏ ਹਾਏ, ਦਲਜੀਤ ਨੇ ਇਹ ਕੀ ਕੰਮ ਕੀਤਾ ਆ? ਨਵਾਂ ਹੀ ਲੋੜਾ ਮਾਰਤਾ ਇਹਨੇ। ਜਿਹੜਾ ਉੱਥੇ ਚਲ ਗਿਆ, ਜਿਹੜੀ ਕਹਿਣ ਡਈ ਆ ਨਾ ਉੱਥੇ ਜਾ ਕੇ ਸਾਰੀਆਂ ਗੱਲਾਂ ਦੱਸੀਆਂ ਵਾ, ਪੱਕਾ ਇਹ ਗਿਆ ਹੋਊਗਾ। ਇਹਨੇ ਤਾਂ ਨਖੱਤੇ ਨੇ ਕੋਈ ਨਾ ਉੱਲਾ ਪੜਦਾ ਵੀ ਨਹੀਂ ਰਹਿਣ ਦਿੱਤਾ ਹੋਣਾ। ਉਹ ਤੇ ਸਗੋਂ ਹੀ ਭੂਏ ਚੜ ਜਾਣੇ ਆ ਕਿ ਇਹਨਾਂ ਦੀ ਧੀ ਨਾਲ ਵੀ ਨਹੀਂ ਬਣਦੀ, ਜਵਾਈ ਨਾਲ ਵੀ ਨਹੀਂ ਬਣਦੀ।
ਆਤੀ ਬੜੀ ਚੁੱਕੀ ਵੀ ਖਰੇ ਇਹਨੇ ਜਾਣਾ ਹੀ ਨਹੀਂ ਆ। ਆਦੀ ਕਰਦੇ ਆ ਕਿਤੇ, ਇਹੋ ਹੀ ਸੱਚੇ ਰਹਿ ਗਏ ਆ ਦੁਨੀਆ ਤੇ ਤੇ ਬਾਕੀ ਤਾਂ ਸਾਰੇ ਝੂਠੇ ਹੀ ਆ। ਇੰਨੀ ਸ਼ਰਮ ਨਹੀਂ ਆਉਂਦੀ ਵੀ ਜਵਾਈ ਸਾਨੂੰ ਇੰਨੀਆਂ ਗੱਲਾਂ ਡਿਆ ਕਰਨ, ਤਾਂ ਵੀ ਕਿਤੇ ਅਕਲ ਨਹੀਂ ਆਉਂਦੀ ਹੈਗੀ ਇਹਨਾਂ ਨੂੰ। ਕੋਈ ਨਹੀਂ, ਹੁਣ ਤੇ ਜਾ ਕੇ ਦੱਸੂਗੀ ਤੇ ਨਾ ਮੈਂ ਇੱਥੇ ਆਉਣਾ ਹੀ ਆ, ਕਰ ਲੈਣ ਜੋ ਕਰਨਾ। ਇਹਨਾਂ ਨੂੰ ਥਾਰ ਤੇ ਮੈਂ ਦਊਂ ਚੱਜ ਨਾਲ ਹੀ, ਵੇਖੀ ਹੁਣ ਕੱਢੀ ਇਹ ਥਾਰ ਦੇ ਜੇ ਆ।
ਨਹੀਂ, ਮੇਰੀ ਸੁਣ ਗੱਲ, ਤੂੰ ਫੋਨ ਲੈ ਕੇ ਇੱਥੇ ਬੈਠੀ ਆਣ। ਉਹ ਕਹਿਣ ਡਈ ਮੈਂ ਪੇਕੇ ਚੱਲੀ ਆ, ਮੈਨੂੰ ਦੇਣ ਡਈ ਆ ਧਮਕੀਆਂ। ਉਹਨੂੰ ਡੱਕੀ ਨਾ, ਜਾਂਦੀ ਆ ਤੇ ਜਾਵੇ। ਨਾਲੇ ਮੈਨੂੰ ਦੱਸ, ਤੇਰੀ ਦਲਜੀਤ ਨਾਲ ਫੋਨ ਤੇ ਗੱਲ ਹੋਈ ਆ? ਉਹ ਕਹਿਣ ਡਈ ਮੇਰੇ ਪੇਕੇ ਪਹੁੰਚਾ ਸੀ ਉਹ।
ਪੇਕੇ ਪਹੁੰਚਿਆ ਸੀ?
ਆਹੋ।
ਮੰਮੀ, ਮੇਰੇ ਨਾਲ ਤੇ ਕੋਈ ਗੱਲ ਨਹੀਂ ਹੋਈ।
ਹੋਈ ਵੀ ਤੀ ਸਾਰੀ, ਦੱਸ ਆਇਆ ਹੀ ਨਖੱਤਾ ਉੱਥੇ। ਇਹਨੂੰ ਆਉਂਦੇ ਸੀ ਇਹਦੇ ਭਰਾ ਦਾ ਫੋਨ, ਇਹਨੇ ਪਿੱਛੇ ਵੇਖਿਆ ਨਹੀਂ ਤੇ ਮੈਂ ਸਾਰੀਆਂ ਗੱਲਾਂ ਸੁਣ ਲਈਆਂ। ਸਾਰੀਆਂ ਇਹਨੇ ਗੱਲਾਂ ਦੱਸਤੀਆਂ ਮੈਨੂੰ ਵੀ ਆਹ ਆ ਹੋਇਆ ਵਾ।
ਮੰਮੀ, ਸਭ ਕੁਝ ਨਾ ਇਹਦੀ ਵਜ੍ਹਾ ਕਰਕੇ ਹੋਣ ਡਿਆ ਵਾ। ਜੇ ਉਹ ਮੈਨੂੰ ਛੱਡ ਕੇ ਗਏ ਆ, ਚਪੇੜ ਮਾਰੀ ਹੈ ਨਾ, ਸਿਰਫ ਇਹਦੀ ਵਜ੍ਹਾ ਕਰਕੇ ਮਾਰੀ ਆ।
ਮੈਨੂੰ ਨਹੀਂ ਹੁਣ ਪਤਾ ਵੀ ਉਹਦੀ ਵਜ੍ਹਾ ਕਰਕੇ ਹੋਣ ਡਿਆ ਕਿ ਤੇਰੀ ਵਜ੍ਹਾ ਕਰਕੇ ਹੋਣ ਡਿਆ, ਪਰ ਨਾ ਰਲ ਮਿਲ ਕੇ ਇਹਨਾਂ ਨੇ ਸਾਡਾ ਜਲੂਸ ਕੱਢਤਾ ਵਾ।
ਮੰਮੀ, ਸ਼ੱਕ ਤੇ ਮੈਨੂੰ ਪਹਿਲਾਂ ਹੀ ਹੈਗਾ ਸੀ ਇੱਥੇ, ਅੱਜ ਤੇ ਮੈਨੂੰ ਯਕੀਨ ਹੋ ਗਿਆ ਸੁਣ ਕੇ।
ਹੁਣ ਦੱਸੋ, ਅਸੀਂ ਮਾਂ ਪਿਓ ਕਿਹੜੇ ਖੂਹ 'ਚ ਪਈਏ, ਕਿੱਥੇ ਨੱਕ ਦਵਾਂਗੇ?
ਨਾਲੇ ਉਹਨਾਂ ਦਾ ਕੀ ਕੰਮ ਸੀ ਉੱਥੇ ਜਾਣ ਦਾ?
ਤੈਨੂੰ ਨਹੀਂ ਪਤਾ ਵੀ ਉੱਥੇ ਕੀ ਕਰਨ ਗਿਆ ਵਾ? ਸਾਡੀ ਬੇਇੱਜ਼ਤੀ ਕਰਾਉਣ ਗਿਆ ਵਾ। ਇਹ ਇਹ ਨਾ ਸੋਚੇ ਵੀ ਚੁੱਪ ਕਰਕੇ ਬਹਿ ਜਾਣਗੇ। ਜੇ ਕਹਿੰਦਾ ਨਾ ਮੈਨੂੰ ਤਲਾਕ ਚਾਹੀਦਾ ਵਾ, ਲੱਲੇ ਤਲਾਕ। ਜਿੰਨਾ ਖਰਚਾ ਲੱਗਾ ਸੀ ਨਾ, ਸਾਰਾ ਖਰਚਾ ਲਵਾਂਗੇ। ਜਾਇਦਾਦ ਜਿਹੜੀ ਆ ਨਾ, ਉਹ ਚੋਂ ਅੱਧ ਲਵਾਂਗੇ। ਏਦਾਂ ਖਹਿੜਾ ਤੇ ਇਹਦਾ ਵੀ ਨਹੀਂ ਛੱਡਦੇ। ਜਿਹੜਾ ਭੜਪੂੰਜਾ ਬਣ ਕੇ ਭੱਜਾ ਫਿਰਨ ਡਿਆ ਵਾ ਨਾ, ਇਹਨੂੰ ਫੇਰ ਪਤਾ ਲੱਗੂਗਾ।
ਮੰਮੀ, ਉਹਦੇ ਭਰਾ ਨੇ ਸੱਦਿਆ ਹੋਣਾ ਵਾ, ਕਹਿੰਦਾ ਹੋਣਾ ਕੋਈ ਗੱਲ ਨਹੀਂ, ਉਹਦੇ ਕੋਈ ਸੂਹਾ ਲੈਣਾ ਵਾ, ਘਰ 'ਚ ਕੀ ਬਣ ਡਿਆ ਵਾ। ਤੇ ਉਹੋ ਜਿਹੇ ਇਹ ਜਿਨ੍ਹਾਂ ਨੇ ਸਭ ਕੁਝ ਦੱਸ ਦਿੱਤਾ, ਇਹਨਾਂ ਨੇ ਵੀ ਬਦਲਾ ਹੀ ਲਿਆ ਵਾ।
ਨਹੀਂ, ਜਿਹੜੀਆਂ ਗੱਲਾਂ ਦਾ ਇਹਦੇ ਕੋਲ ਲੁਕਾ ਰੱਖਿਆ ਸੀ ਨਾ, ਇਹਨੂੰ ਸਗਾਤ ਨੂੰ ਹੀ ਸਭ ਕੁਝ ਪਤਾ ਲੱਗ ਗਿਆ ਵਾ।
ਮੰਮੀ, ਤੁਸੀਂ ਕਹਿਣ ਡੇ ਨਾ ਇਹਨੂੰ ਡੱਕੀ ਨਾ, ਇਹਨੂੰ ਮੈਂ ਧੱਕੇ ਮਾਰ ਕੇ ਕੱਢਣਾ ਹੁਣ ਬਾਹਰ।
ਕੱਢ ਕੱਢ, ਦਫਾ ਹੋਵੇ ਜਾ ਕੇ। ਨਹੀਂ, ਮੈਂ ਤੇ ਜਦੋਂ ਦੀ ਵਿਆਹ ਕੇ ਲਿਆਂਦੀ ਆ ਨਾ, ਇੱਕ ਦਿਨ ਸੁੱਖ ਦਾ ਨਹੀਂ ਵੇਖਿਆ।
ਤੇ ਮੰਮੀ, ਸਿਆਪਾ ਵੀ ਤੇ ਇੰਨੇ ਹੀ ਪਾਇਆ ਘਰ 'ਚ, ਜੋ ਕੁਝ ਹੋਣ ਡਿਆ ਇਹਦੀ ਵਜ੍ਹਾ ਕਰਕੇ ਹੀ ਹੋਣ ਡਿਆ ਵਾ।
ਲੋਕੀ ਪਰ ਇੱਕ ਗੱਲ ਆ ਸੰਦੀਪ, ਪਹਿਲਾਂ ਤਾਂ ਦਲਜੀਤ ਚੰਗਾ ਭਲਾ ਸੀ, ਹੁਣ ਉਹਨੂੰ ਕੀ ਹੋ ਗਿਆ? ਕਿਹੜੀ ਇਹੋ ਜਿਹੀ ਗੱਲ ਹੋ ਗਈ ਉਹਨੂੰ ਲਾੜੀ ਗਈ ਜਿਹੜੀ?
ਮੰਮੀ, ਇਹ ਸਾਰੇ ਮਿਲੇ ਆ ਮੈਨੂੰ ਲੱਗਦਾ।
ਸਾਰੇ ਰਲ ਮਿਲ ਕੇ ਨਾ ਹੁਣ ਸਾਡੀ ਬੇਇੱਜ਼ਤੀ ਕਰਾਉਣਗੇ ਨਾ, ਜਵਾਈ ਵੀ ਕਰਾਊ ਤੇ ਨਹੁੰ ਵੀ ਕਰਾਊ ਤੇ ਸਹੁਰੇ ਨਹੀਂ ਚੰਗੇ।
ਮੰਮੀ, ਕਰਾਉ ਕਰਾਉਣੀ ਕੀ ਬੇਇੱਜ਼ਤੀ ਹੋ ਗਈ ਆ ਬੇਇੱਜ਼ਤੀ, ਜਦੋਂ ਸਭ ਕੁਝ ਦੱਸ ਹੀ ਦਿੱਤਾ ਵਾ, ਮਗਰ ਕੀ ਰਹਿ ਗਿਆ ਹੁਣ?
ਹੁਣ ਆਹ ਗੱਲ ਦਾ ਤੇਰੇ ਪਿਓ ਨੂੰ ਪਤਾ ਲੱਗਾ ਨਾ ਤੇ ਵੇਖੀ ਸਹੀ ਉਹਦਾ ਕੀ ਬਣਨਾ ਵਾ।
ਮੈਂ ਹੁਣ ਇਹ ਘਰ ਦੇ ਵਿੱਚ ਨਾ ਉਦੋਂ ਹੀ ਆਉਣਾ ਵਾ ਜਦੋਂ ਇਹ ਘਰ ਦੇ ਵਿੱਚ ਮੇਰੀ ਕਦਰ ਹੋਈ। ਉਦਾਂ ਮੈਂ ਘਰ ਦੇ ਵਿੱਚ ਪੈਰ ਪਾਉਣਾ ਹੀ ਨਹੀਂ ਆ, ਵੇਖੀ ਜਾਊਗੀ। ਕਰੋ ਮਾਵਾਂ ਧੀਆਂ ਸਲਾਵਾਂ ਤੇ ਮੈਂ ਜਾਨੀ ਆ, ਠੀਕ ਵਾ ਨਾ?
ਜਾ ਜਾ, ਅੱਗੇ ਤੇ ਮੈਂ ਦਰਵਾਜ਼ਾ ਖੋਲ ਦਿੱਤਾ ਸੀ ਨਾ, ਹੁਣ ਆਏਗੀ, ਹੁਣ ਤਾਂ ਨਹੀਂ ਖੋਲਣਾ।
ਆਹ ਖੋਲਣਾ ਨਹੀਂ ਆ ਤੂੰ ਤੂੰ ਆਪਣਾ ਇੰਤਜ਼ਾਮ ਕਰ ਕਿਤੇ, ਠੀਕ ਵਾ ਨਾ?
ਜੇ ਜਾਵੇਂਗੀ ਆਪਣੀ ਮਰਜ਼ੀ ਨਾਲ ਨਾ।
ਮੈਨੂੰ ਗੱਲਾਂ ਕਰਦੀ ਆ।
ਜਾ ਤੁਰੀ ਜਾ, ਠੀਕ ਆ ਨਾ? ਮੇਰੀ ਟੈਨਸ਼ਨ ਨਾ ਲਿਆ ਕਰ ਬਹੁਤੀ।
ਤੂੰ ਜ਼ਬਾਨ ਬੰਦ ਹੀ ਰੱਖ ਚੰਗਾ। ਜਾਣਾ ਤੇ ਜਾ, ਜੇ ਜਾਵੇਂਗੀ ਆਪਣੀ ਮਰਜ਼ੀ ਨਾਲ ਨਾ ਤਾਂ ਆਵੇਂਗੀ ਆਪਣੀ ਮਰਜ਼ੀ ਨਾਲ। ਇੰਨੇ ਨੱਕ ਵਾਲੇ ਅਸੀਂ ਵੀ ਨਹੀਂ ਹੈਗੇ ਵੀ ਤੈਨੂੰ ਲੈ ਕੇ ਆਵਾਂਗੇ।
ਜੇ ਏਡਾ ਤੁਹਾਡਾ ਨੱਕ ਹੁੰਦਾ ਨਾ ਤੇ ਜਵਾਈ ਤੁਹਾਡਾ ਗੱਲਾਂ ਨਾ ਕਰਦਾ, ਲੱਗੀਆਂ ਬਹੁਤੀਆਂ ਮੇਰੇ ਨਾਲ।
ਜਾ ਚੱਲ ਜਾ, ਚੱਲ ਜਾ ਜਿੱਧਰ ਨੂੰ ਚੱਲੀ ਆ। ਇਹ ਨਾ ਹੋਵੇ ਮੇਰੇ ਹੱਥ ਚੱਲ ਜਾਣ, ਫੇਰ ਤੂੰ ਪਛਤਾਉਣਾ। ਜਿੱਦਾਂ ਦੀ ਤੂੰ ਆ ਸਗਾਤ ਨਾ, ਉਦਾਂ ਦਾ ਹੀ ਜਵਾਈ ਆ। ਕੱਢ ਨੀ ਇਹਨੂੰ ਪਰਾਂ, ਦਫਾ ਕਰ, ਆ ਜਾ।
ਆਹੋ, ਸਾਰੇ ਮਾੜੇ ਤੁਸੀਂ ਚੰਗੇ ਆ ਹਨਾ।
ਆਹੋ, ਚੰਗੇ ਹੀ ਆ ਗਾ।
ਛੱਡ ਦੇ ਮੈਨੂੰ, ਚੱਲ ਜੂ। ਸੰਦੀਪ, ਮੈਂ ਤੈਨੂੰ ਕਹਿ ਨਹੀਂ ਆ ਵੀ ਏਦਾਂ ਧੱਕੇ ਨਾ ਮਾਰ ਚੰਗਾ, ਇਹ ਘਰ ਮੇਰਾ ਹੀ ਰਹਿਣਾ ਵਾ। ਤੇ ਨਾਲੇ ਜਿਹੜੇ ਕੰਮ ਤੂੰ ਕਰਨ ਡਈ ਆ ਨਾ, ਤੈਨੂੰ ਉਹ ਫਲ ਮਿਲਦੇ ਹੀ ਉਹਨਾਂ ਦਾ ਹੀ।
ਤੇਰਾ ਨਹੀਂ ਕੁਛ ਵੀ ਹੈਗਾ ਇੱਥੇ, ਠੀਕ ਆ ਨਾ? ਜਾ ਨੀ ਤੁਰੀ ਜਾ, ਤੇਰੇ ਵਰਗੀਆਂ ਵੀਹ ਤੁਰੀਆਂ ਫਿਰਦੀਆਂ ਵਾ।
ਤੁਰੀ ਜਾ ਇੱਥੇ, ਚੱਲ ਤੇ ਮੈਂ ਜਾਣਾ ਹੀ ਆ।
ਫਲ ਮਿਲਣ ਡਿਆ।
ਇਹੋ ਘਰ ਹੀ ਜਿੱਥੇ ਮੈਂ ਕਿੰਨੀਆਂ ਚਾਅ ਰੀਝਾਂ ਦੇ ਨਾਲ ਇੱਥੇ ਆਈ ਸੀ, ਕਿੰਨਾ ਸਾਰਿਆਂ ਨੇ ਮੇਰਾ ਚਾਅ ਕੀਤਾ ਸੀ। ਹੁਣ ਇਹੋ ਘਰ ਵਾ, ਮੈਂ ਕਿੱਦਾਂ ਇਹ ਘਰ ਚੋਂ ਚੱਲੀ ਆ? ਕਿਹੜੇ ਦਿਨ ਆ ਗਏ ਆ ਮੇਰੇ ਉੱਤੇ? ਰੱਬਾ, ਤੂੰ ਵੀ ਕੀ ਕਰਨ ਦਿਆ ਮੇਰੇ ਨਾਲ, ਸਮਝ ਨਹੀਂ ਲੱਗਣ ਦੀ।
ਆ ਵੇਖਾਂ ਇੱਥੇ ਬੈਠੇ ਆ, ਕਿਤੇ ਪਤਾ ਹੀ ਨਹੀਂ ਹੁੰਦਾ ਵੀ ਘਰ ਦੀ ਵੀ ਖਬਰ ਸਾਰ ਲੈ ਲਈਏ।
ਤੂੰ ਕਿੱਧਰ ਭੱਜੀ ਆਉਂਦੀ ਆ?
ਮੈਂ ਕਿੱਧਰ ਭੱਜੀ ਆਉਣਾ ਵਾ, ਉਹ ਜਵਾਈ ਤੁਹਾਡਾ ਪਹੁੰਚ ਗਿਆ ਜੇ ਤੁਹਾਡੇ ਕੁੜਮਾਂ ਦੇ।
ਉੱਥੇ ਹੀ ਕਰਨ ਗਿਆ ਉਹ?
ਮੈਨੂੰ ਕੀ ਪਤਾ ਕੀ ਕਰਨ ਗਿਆ ਵਾ, ਸਾਡਾ ਨਵਾਂ ਤਾਜ਼ਾ ਕੱਢਣ ਗਿਆ ਵਾ ਕਿ ਹੋਰ ਉਹਨੇ ਕੀ ਕਰਨ ਜਾਣਾ ਸੀਗਾ।
ਉਹ ਮੈਨੂੰ ਤੇ ਇਹ ਆ ਵੀ ਇੱਧਰ ਦੀਆਂ ਗੱਲਾਂ ਨਾ ਦੱਸਦਾ ਹੋਏ ਉੱਥੇ।
ਦੱਸਤੀਆਂ ਵਾ, ਦੱਸਣੀਆਂ ਕੀ ਆ। ਤੇ ਦੂਜੀ ਗੱਲ ਇਹ ਜੇ ਤੁਹਾਡੀ ਨੂੰਹ ਵੀ ਚਲ ਗਈ ਆ, ਕੱਪੜੇ ਪਾ ਕੇ ਨਾ ਬੈਗ ਵਿੱਚ ਆਂਦੀ ਮੈਂ ਚੱਲੀ ਆ। ਮੈਂ ਕਿਹਾ ਜਾਨੀ ਆ ਤੇ ਜਾ।
ਤੇਰਾ ਦਿਮਾਗ ਤੇ ਨਹੀਂ ਖਰਾਬ ਹੋਇਆ? ਤੂੰ ਡੱਕਿਆ ਕਿਉਂ ਨਹੀਂ ਉਹਨੂੰ? ਤੈਨੂੰ ਪਤਾ ਵੀ ਗੱਲ ਕਿੱਥੋਂ ਤੱਕ ਜਾਣੀ ਆ? ਉਹ ਮੈਨੂੰ ਤੇ ਇਹ ਆ ਵੀ ਕਿਤੇ ਥਾਣੇ ਠੂਣੇ ਨਾ ਚੱਲ ਜੇ।
ਜੇ ਥਾਣੇ ਚਲ ਜੂਗੀ ਤੁਹਾਨੂੰ ਡਰ ਮਾਰਿਆ ਵਾ, ਅਸੀਂ ਨਾ ਦੱਸਾਂਗੇ, ਸਾਨੂੰ ਤੰਗੀਆਂ ਦਿੰਦੀ ਸੀ। ਇੰਨਾ ਡਰ ਕੇ ਨਹੀਂ ਰਹੀਦਾ ਹੁੰਦਾ।
ਤੈਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵਾ, ਜਦੋਂ ਗੱਲ ਆ ਗਈ ਨਾ ਬੰਦਿਆਂ 'ਚ ਤੇ ਸਾਨੂੰ ਹਿੱਸਾ ਦੇਣਾ ਪੈਣਾ ਵਾ।
ਕਾਹਦਾ ਹਿੱਸਾ ਦੇਣਾ ਉਹਨੂੰ?
ਦੇਣਾ ਨਹੀਂ ਤੂੰ? ਉਹ ਵਿਆਹ ਕੇ ਲਿਆਂਦੀ ਆ।
ਦਿੰਨੀ ਆ ਜੇ। ਆਹ ਵਿਆਹ ਕੇ ਲਿਆਂਦੀ ਆ ਇੱਥੇ।
ਮੈਨੂੰ ਤੇ ਇੱਕ ਹੋਰ ਫਿਕਰ ਲੱਗਾ ਵਾ, ਕਿਤੇ ਮੁੰਡੇ ਦੀ ਨੌਕਰੀ ਨਾ ਜਾਂਦੀ ਰਹੇ।
ਆਹੋ, ਹਾਂ, ਗੱਲ ਸੋਚਣ ਵਾਲੀ ਆ। ਜੇ ਕਿਤੇ ਥਾਣੇ ਚਲ ਗਈ ਨਾ, ਨੌਕਰੀ ਤਾਂ ਕੀ ਜਾਣੀ ਆ, ਤਨਖਾਹ ਹੀ ਅੱਧੀ ਉਹਨੇ ਲੈ ਜਾਇਆ ਕਰਨੀ ਆ।
ਤੇ ਫੇਰ ਉਹ ਜਾ ਕਿਤੇ ਲਾਗੇ ਛਾਗੇ ਹੈਗੀ ਆ, ਤੈਨੂੰ ਅਜੇ ਵੀ ਡੱਕ ਲਾ।
ਲੈ ਦੱਸ, ਮੈਂ ਹੁਣ ਮਗਰ ਕਿੱਥੇ ਜਾਵਾਂ? ਕਦੇ ਦੀ ਤਾਂ ਗਈ ਆ, ਬੱਸੇ ਚੜ ਕੇ ਚਲ ਗਈ ਹੋਣੀ ਆ। ਕੋਈ ਗੱਲ ਨਹੀਂ, ਆ ਜਾਊਗੀ।
ਉਹ ਮੈਂ ਤਾਂ ਕਹਿੰਦਾ ਚੱਲ ਚੱਲੀਏ ਤੁਹਾਡੇ 'ਚ ਵੇਖ ਲਈਏ ਕਿਤੇ।
ਤੁਸੀਂ ਚਲ ਜਾਓ, ਮੈਂ ਨੀ ਗਾ ਜਾਣਾ। ਜੇ ਮੈਂ ਮਗਰ ਗਈ ਨਾ, ਅਗਲੀ ਨੇ ਕਹਿਣਾ ਵੇਖਿਆ ਮਾਤਾ ਆਈ ਕਿ ਨਹੀਂ ਮਗਰ। ਮੈਨੂੰ ਨੀ ਆਦਤ ਬੇਇੱਜ਼ਤੀ ਕਰਾਉਂਦੀ, ਨਾ ਮੈਂ ਕਰਾਉਣੀ ਜੇ।
ਉਹ ਕਿੰਨਾ ਕੁ ਚਿਰ ਹੋ ਗਿਆ ਗਈ ਨੂੰ?
ਅੱਧਾ ਘੰਟਾ ਹੋ ਗਿਆ ਉਹਨੂੰ ਗਈ ਨੂੰ, ਹੁਣ ਤੇ ਉਹ ਪਿੰਡ ਵੀ ਪਹੁੰਚ ਗਈ ਹੋਣੀ ਆ। ਤੁਹਾਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂਗੀ। ਇਹੋ ਜਿਹੇ ਕੰਮਾਂ ਵਾਸਤੇ ਨਾ ਪੈਸੇ ਚਾਹੀਦੇ ਆ, ਪੈਸੇ। ਇਹਨਾਂ ਨੰਗਾਂ ਕੋ ਕੀ ਆ? ਨਾ ਤੇ ਇਹਦੇ ਪੇਕਿਆਂ ਕੋ ਕੁਝ ਹੈਗਾ ਵਾ, ਨਾ ਦਲਜੀਤ ਦੇ ਪੱਲੇ ਹੈਗੀ ਦਵਾਨੀ। ਕੀ ਕਰਨਗੇ? ਕਿੱਥੇ ਜਾ ਕੇ ਦੇਣਗੇ ਸਾਡੀ ਦਰਖਾਸਤ ਵੀ ਉਹ ਇਦਾਂ ਕਰਦੇ ਤੇ ਇਦਾਂ ਕਰਦੇ ਆ?
ਉਹ ਬਾਊ, ਜੇ ਕਿਤੇ ਦਾਜ ਵੱਲੋਂ ਲਿਖ ਕੇ ਦੇਤਾ ਨਾ, ਤੈਨੂੰ ਪਤਾ ਹੈਗਾ ਵਾ ਝੱਟ ਪਰਚਾ ਹੋ ਜਾਂਦਾ ਵਾ ਦਾਜ ਦਾ।
ਆ ਕੋਈ ਨਹੀਂ, ਕੱਖ ਨਹੀਂ ਹੁੰਦਾ, ਐਵੇਂ ਫਿਕਰ ਨਹੀਂ ਕਰੀਦਾ। ਢੇਰੀ ਢਾਹ ਕੇ ਬਹਿ ਵੀ ਗਏ ਜੇ, ਹਿੰਮਤ ਰੱਖੀ ਦੀ ਹੁੰਦੀ, ਹਿੰਮਤ।
ਤੇ ਤਾਂ ਭੱਜੀ ਆਈ ਮੇਰੇ ਵੱਲ।
ਮੈਂ ਤੁਹਾਨੂੰ ਦੱਸਣ ਆਈ ਆ ਵੀ ਤੁਸੀਂ ਮੁੜ ਕੇ ਕਹਿਣਾ ਮੈਨੂੰ ਦੱਸਿਆ ਨਹੀਂ। ਜੋ ਹੋਊ ਨਾ ਮੈਂ ਵੇਖ ਲੂੰਗੀ ਕੀ ਕਰਦੀ ਆ ਇਹ।
ਦੱਸਿਆ ਨਹੀਂ ਮੈਨੂੰ।
ਐਡੀ ਆ ਰਾਜੇ ਦੇ ਘਰੋਂ ਆਈ ਆ ਜਿਹੜੀ ਢਾਹ ਢਾਹ ਕੇ ਮਾਰਨ ਡਈ ਆ।
ਉਹ ਜਦੋਂ ਤੁਰ ਲੱਗੀ ਸੀ ਤਾਂ ਉਦੋਂ ਨੂੰ ਕਹਿੰਦੀ ਵੀ ਰੁਪਿੰਦਰ ਆ ਜਾ।
ਮੈਂ ਕਿਸੇ ਨੂੰ ਨਹੀਂ ਕਹਿਣਾ, ਤੁਹਾਨੂੰ ਦੱਸਣ ਆਈ, ਹੋਰ ਡੈਪੇ ਆਏ।
ਯਾਰ ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕਿ ਕੀ ਕਰੀਏ। ਜੇ ਹੁਣ ਮੈਂ ਜੋਬਨ ਨੂੰ ਫੋਨ ਕਰਾਂ, ਉਹਨਾਂ ਤੁਹਾਡਾ ਤੇ ਕੰਮ ਹੀ ਇਹੋ ਆ। ਤੇ ਪ੍ਰਾਹੁਣਾ ਵੀ ਜਾ ਉੱਥੇ ਬੈਠਾ ਉਹਦੇ ਵੱਲ। ਇਹਨਾਂ ਨੇ ਘਰ ਦਾ ਬੇੜਾ ਗਰਕ ਕਰਕੇ ਰੱਖ ਦੇਣਾ ਵਾ।
ਕਿਤੇ ਮੈਂ ਕੁਝ ਗਲਤ ਤਾਂ ਨਹੀਂ ਕਰ ਆਈ? ਸਮਝ ਨਹੀਂ ਲੱਗਣ ਦੀ, ਪਰ ਹੁਣ ਕੀ ਕਰਾਂ, ਆਪਣੇ ਘਰ ਹੀ ਆਉਣਾ ਸੀ, ਹੋਰ ਕਿੱਥੇ ਜਾਨੀ। ਮੰਮੀ।
ਰੁਪਿੰਦਰ, ਸਤਿ ਸ਼੍ਰੀ ਅਕਾਲ ਬੂ, ਠੀਕ ਠਾਕ ਵਾ ਸਭ?
ਸਤਿ ਸ਼੍ਰੀ ਅਕਾਲ ਭਾਬੀ। ਹਾਂਜੀ, ਠੀਕ ਠਾਕ ਆ।
ਚੱਲ ਆ ਜਾ ਅੰਦਰ।
ਘਰੇ ਮੰਮੀ ਹੁਣੀ?
ਮੰਮੀ ਹੁਣੀ ਤੇ ਘਰੇ ਹੀ ਆ, ਕੋਈ ਗੱਲ ਹੋਈ ਆ? ਇੱਥੇ ਬਹਿ ਮੇਰਾ ਬਹੂ, ਮੈਂ ਪਾਣੀ ਲਿਆਉਣੀ, ਨਾਲੇ ਮੰਮੀ ਨੂੰ ਭੇਜਣੀ ਹੈ।
ਚਲੋ ਠੀਕ ਆ।
ਇੰਦਰ ਪੁੱਤ, ਕੱਲੀ ਆਈ ਆ?
ਸਤਿ ਸ਼੍ਰੀ ਅਕਾਲ ਮੰਮੀ।
ਤੂੰ ਦੱਸਿਆ ਵੀ ਨਹੀਂ ਕਿਤੇ, ਫੋਨ ਕਰਕੇ ਵੀ ਦੱਸਿਆ।
ਮੰਮੀ, ਫੋਨ ਕੀ ਕਰਨਾ ਸੀ, ਐਦਾਂ ਹੀ ਬਸ। ਹੋਰ ਤੁਸੀਂ ਸੁਣਾਓ, ਠੀਕ ਠਾਕ ਹੋ?
ਠੀਕ ਠਾਕ ਵਾ? ਹਾਂ, ਮੈਂ ਤਾਂ ਠੀਕ ਹਾਂ, ਤੂੰ ਸੁਣਾ, ਠੀਕ ਵਾ ਨਾ?
ਬਸ ਠੀਕ ਠਾਕ ਆਪਣਾ ਵੀ।
ਹੋਰ ਲਵਲੀ ਹੁਣੇ ਸੁਣਾ, ਠੀਕ ਠਾਕ?
ਹਾਂਜੀ, ਉਹ ਵੀ ਵਧੀਆ, ਠੀਕ ਨੇ।
ਆ ਜਾ ਜੋਤ, ਬਹਿ ਜਾ।
ਹੋਰ ਸੁਣਾਓ ਮੰਮੀ, ਠੀਕ ਠਾਕ ਹੋ?
ਠੀਕ ਆ ਪੁੱਤ, ਮੈਂ ਤਾਂ ਠੀਕ ਆ, ਤੂੰ ਸੁਣਾ ਮੈਨੂੰ।
ਹਾਂਜੀ, ਵਧੀਆ, ਆਪਣਾ ਵੀ ਠੀਕ ਆ।
ਕੀ ਗੱਲ ਕੀ ਚੁੱਪ ਕਰਕੇ ਆ ਗਈ, ਨਾ ਤੂੰ ਫੋਨ ਕੀਤਾ ਨਾ ਕੋਈ ਗੱਲ ਹੈ, ਕੀ ਗੱਲ ਏ?
ਜੋਬਨ ਵੀਰ ਜੀ ਘਰੇ ਕਿ ਗਏ ਕਿਤੇ?
ਇੱਥੇ ਹੀ ਹੋਣੇ ਆ ਕਿਤੇ ਬਾਹਰ।
ਚਲੋ ਕੋਈ ਨਹੀਂ, ਆਉਂਦੇ ਹੀ ਆ ਨਾ, ਫੇਰ ਦੱਸਦੀ ਆ ਕੀ ਗੱਲ ਵਾ।
ਅੱਛਾ, ਚੱਲ ਠੀਕ ਆ।
ਹੋਰ ਭਾਬੀ, ਤੁਸੀਂ ਦੱਸੋ, ਠੀਕ ਠਾਕ?
ਠੀਕ ਠਾਕ ਬਹੂ, ਤੂੰ ਤੇ ਫਿਕਰ 'ਚ ਹੀ ਪਾਤਾ ਵਾ। ਜੇ ਕੋਈ ਗੱਲ ਹੀ ਤੇ ਫੋਨ ਕਰ ਦਿੰਦੀ, ਵੀਰ ਤੇਰੇ ਆ ਜਾਂਦੇ।
ਨਹੀਂ ਭਾਬੀ, ਇਦਾਂ ਦੀ ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ, ਵੈਸੇ ਹੀ ਆਈ ਆ।
ਪੁੱਤ, ਮੈਨੂੰ ਤਾਂ ਫਿਕਰ ਹੀ ਪੈ ਗਿਆ।
ਮੰਮੀ ਜੀ, ਕਿੱਥੇ ਗਏ ਆ ਜੋਬਨ ਵੀਰ?
ਜੋਬਨ ਪੁੱਤ ਇੱਥੇ ਪਿੱਛੇ ਕੰਮ ਡਿਆ ਹੀ ਕਰ, ਬੁਲਾਈਏ?
ਹਾਂਜੀ, ਮਾਰਿਓ ਆਵਾਜ਼।
ਜੋਤ, ਆਵਾਜ਼ ਮਾਰਾਂ ਮੈਂ ਬੁਲਾ ਕੇ ਲਿਆ ਮੇਰਾ ਪੁੱਤ। ਪੁੱਤ, ਮੈਨੂੰ ਤਾਂ ਫਿਕਰਾਂ 'ਚ ਹੀ ਪੈ ਗਈ, ਕੋਈ ਗੱਲ ਤਾਂ ਨਹੀਂ ਹੋਈ?
ਉਹ ਮੰਮੀ, ਇਦਾਂ ਦੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ, ਤੁਸੀਂ ਨਾ ਫਿਕਰ ਕਰੋ, ਕੋਈ ਗੱਲ ਨਹੀਂ ਹੋਈ।
ਹੂੰ।
ਦੱਸ ਮੈਂ ਉਦਾਂ ਆ ਨਹੀਂ ਸਕਦੀ, ਮੇਰਾ ਘਰ ਨਹੀਂ ਆ।
ਤੂੰ ਫੋਨ ਵੀ ਨਹੀਂ ਕੀਤਾ। ਚੱਲ ਸੌ ਵਾਰੀ ਆ, ਪਰ ਤੂੰ ਫੋਨ ਤੇ ਕਰਦੀ।
ਰੁਪਿੰਦਰ ਆਈ ਆ?
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਰੁਪਿੰਦਰ, ਠੀਕ ਆ?
ਹਾਂਜੀ ਹਾਂਜੀ, ਵਧੀਆ।
ਦੱਸਿਆ ਨਹੀਂ ਆਉਣ ਲੱਗਿਆ, ਦੱਸ ਦੇ ਤੇ ਮੈਂ ਲੈ ਆਂਦਾ।
ਬਸ ਇਦਾਂ ਹੀ, ਮੈਂ ਕਿਹਾ ਚੱਲ ਕੀ ਖੇਚਲ ਦੇਣੀ ਆ, ਤੇ ਆ ਗਈ ਮੈਂ ਬੱਸ ਤੇ ਹੀ।
ਠੀਕ ਆ।
ਹੋਰ
ਮੈਂ ਜੇ ਕੋਈ ਗੱਲ ਗੁੱਲ ਹੋਈ ਤੇ ਮੈਨੂੰ ਦੱਸ ਦੇ।
ਵੀਰ ਜੀ, ਗੱਲ ਕਾਦੀ ਹੋਣੀ ਆ, ਜਦੋਂ ਤੁਸੀਂ ਫੋਨ ਡੇ ਸੀ ਨਾ ਕਰਨ, ਉਦੋਂ ਤੁਸੀਂ ਪੁੱਛਣ ਤਾਂ ਦਏ ਸੀ ਵੀ ਕਿੱਦਾਂ ਵਾ, ਵੀ ਕਿਉਂ ਆਏ ਦਲਜੀਤ ਭਾਜੀ ਇੱਥੇ।
ਹੂੰ। ਆਹੋ। ਬਿਲਕੁਲ। ਹੂੰ ਹੂੰ।
ਉਹ ਸਾਰੀ ਗੱਲਬਾਤ ਕਰਦਿਆਂ ਕਰਦਿਆਂ ਹੀ ਨਾ।
ਰੁਪਿੰਦਰ, ਐਡੀ ਵੱਡੀ ਗੱਲ ਹੋ ਗਈ, ਤੂੰ ਐਡਾ ਵੱਡਾ ਕਦਮ ਕਿਉਂ ਚੁੱਕਿਆ ਹੈਂ? ਤੂੰ ਮੈਨੂੰ ਦੱਸਦੀ ਹੋ ਤੇ ਉੱਥੇ ਬਹਿ ਕੇ ਹੀ ਗੱਲ ਕਰ ਲੈਂਦੇ।
ਵੀਰ ਜੀ, ਉਹ ਗੱਲ ਕਰਨ ਦੇ ਲਾਇਕ ਦੇ ਹੈ ਹੀ ਨਹੀਂ ਆ, ਉਹਨਾਂ ਨੂੰ ਸਮਝ ਹੀ ਹੈ ਨਹੀਂ ਆ ਕੋਈ ਵੀ ਚਾਹੇ ਸਾਡੇ ਘਰ ਕੋਈ ਆਇਆ ਵਾ, ਅਸੀਂ ਵਿਆਹ ਕੇ ਲਿਆਂਦਾ ਉਹਨੂੰ, ਅਸੀਂ ਕਿੱਦਾਂ ਰੱਖਣਾ ਆ। ਮੇਰਾ ਰਹਿਣਾ ਵੀਰ ਜੀ ਬੜਾ ਔਖਾ ਵਾ ਉੱਥੇ, ਮੈਂ ਤੁਹਾਨੂੰ ਕੀ ਦੱਸਾਂ ਮੈਂ ਕਿੱਦਾਂ ਟਾਈਮ ਪਾਸ ਕਰਨ ਦਈ ਆ।
ਇਹੋ ਤੂੰ ਕਿਤੇ ਮੇਰੇ ਨਾਲ ਪਹਿਲਾਂ ਗੱਲ ਕੀਤੀ ਹੁੰਦੀ ਨਾ ਤੇ ਅਸੀਂ ਸਮਝਾ ਬੁਝਾ ਕੇ ਤੇ ਗੱਲ ਉੱਥੇ ਨਿਬੇੜ ਦੇਣੀ ਸੀ। ਹੁਣ ਤੂੰ ਦੱਸ ਵੀ ਕਿੱਦਾਂ ਕਰਾਂਗੇ ਸਾਰੇ ਕੰਮ। ਰੁਪਿੰਦਰ ਦੀ ਸਮਝ ਨਹੀਂ ਆਈ ਇਹ ਕਿਹੜਾ ਕੰਮ ਕੀਤਾ ਸ਼ਦੈਨ ਨੇ। ਤੂੰ ਘੱਟੋ ਘੱਟ ਸਾਨੂੰ ਦੱਸ ਹੀ ਦੇ ਕਿ ਜੇ ਤੂੰ ਆਉਣਾ ਵਾ, ਚੱਲ ਬੰਦਾ ਉੱਥੇ ਗੱਲਬਾਤ ਕਰ ਲੈਂਦਾ ਉਹਨਾਂ ਦੇ ਨਾਲ। ਨਾ ਦੱਸਿਆ ਨਾ ਪੁੱਛਿਆ। ਹੁਣ ਜੇ ਮੈਂ ਕਵਾਂ ਤੇ ਫੇਰ ਮੈਂ ਬੁਰਾ, ਅਗਲੀ ਨੇ ਕਹਿਣਾ ਵੀ ਕੀ ਗੱਲ ਮੈਂ ਹੁਣ ਜ਼ਿਆਦਾ ਕੁ ਰੋਟੀਆਂ ਖਾਣੀ ਆ ਵੀ ਤੁਸੀਂ ਮੈਨੂੰ ਘਰੋਂ ਕੱਢਣ ਡੇ ਜੇ। ਫਸ ਹੀ ਗਿਆ ਵਿੱਚ ਯਾਰ ਕੰਮ ਤੇ।
ਉਹ ਬੈਠਾ ਹੀ ਜੋਬਨ। ਜੋਬਨ ਸਿਆ ਕੀ ਕਰੀ ਜਾਣ ਡਿਆ?
ਕਰਨਾ ਕੀ ਭਾਜੀ, ਕੱਖ ਵੀ ਨਹੀਂ, ਬੱਤੀ ਡੀਕਣ ਡਿਆ ਹਾਂ।
ਹੂੰ। ਅੱਛਾ, ਹੋਰ ਠੀਕ ਠਾਕ?
ਵਧੀਆ, ਠੀਕ ਠਾਕ। ਬੈਠੋ, ਆ ਜਾਓ ਇੱਥੇ ਆ ਜਾਓ, ਆਹ ਸਾਫ ਆ ਥਾਂ ਇੱਧਰਲੇ ਪਾਸੇ। ਬੱਤੀ ਡੀਕਣ ਡਿਆ ਸੀ ਤੇ ਕਹਿਣ ਡੇ ਵੀ ਤਿੰਨ ਵਜੇ ਆਉਣੀ, ਪਹਿਲਾਂ ਢਾਈ ਵਜੇ ਆਉਂਦੀ ਰਹੀ ਆ ਤੇ ਮੈਨੂੰ ਲੱਗਦਾ ਟਾਈਮ ਬਦਲਤਾ ਉਹਨਾਂ ਨੇ।
ਉਹ ਬੱਤੀ ਦਾ ਹੀ ਔਖਾ ਹੀ ਹੋਇਆ ਪਿਆ ਹੁਣ ਯਾਰ। ਉਹ ਇਹ ਤੇ ਜੋਬਨ ਸ਼ੁਕਰ ਕਰ ਜਿਹੜੇ ਦੋ ਚਾਰ ਮੀਂਹ ਪੈ ਗਏ ਆ ਨਾ, ਉਹ ਬਚਾ ਗਏ ਈ ਉਹ, ਤੇ ਨਹੀਂ ਤਾਂ ਝੋਨਿਆਂ ਦਾ ਬੁਰਾ ਹਾਲ ਹੋ ਜਾਣਾ ਸੀ।
ਹੂੰ। ਨਹੀਂ, ਮੀਂਹ ਨਾਲ ਬੜਾ ਫਰਕ ਰਿਹਾ ਵਾ ਤੇ ਪਾਣੀ ਬਹੁਤ ਘੱਟ ਲੱਗੇ ਆ, ਨਹੀਂ ਤੇ ਅੱਗੇ ਤੇ ਪਾਣੀ ਪੂਰਾ ਹੀ ਨਹੀਂ ਹੁੰਦਾ ਰਿਹਾ।
ਘੱਟ ਲੱਗੇ ਘੱਟ ਲੱਗੇ। ਤੇ ਮੋਟਰਾਂ ਹੁਣ ਪਾਣੀ ਵੀ ਬੜਾ ਮਾਰਨ ਡੀਆਂ ਈ,
ਹੂੰ।
ਤੇ ਬਾਰਿਸ਼ ਹੋਈ ਆ ਨਾ।
ਪੈਣਾ ਫਰਕ ਤੁਹਾਨੂੰ ਪਤਾ ਹੀ ਹੁਣ ਮੀਂਹ ਕਰਕੇ ਫਿਰ ਥੋੜਾ ਬਹੁਤਾ ਫਾਇਦਾ ਤੇ ਹੋਣਾ ਹੀ ਹੈ ਹਨਾ।
ਹਾਂ, ਹੋਰ ਕਿੱਦਾਂ ਘਰ ਠੀਕ ਠਾਕ?
ਘਰ ਦੀ ਭਾਜੀ ਤੁਹਾਨੂੰ ਕੀ ਦੱਸਾਂ, ਜਦੋਂ ਦੀ ਭਾਜੀ ਰੁਪਿੰਦਰ ਵਿਆਹੀ ਆ ਨਾ, ਮੈਂ ਤੇ ਇੱਕ ਮਿੰਟ ਵੀ ਸੁੱਖ ਦਾ ਸਾਹ ਨਹੀਂ ਲੈ ਕੇ ਵੇਖਿਆ। ਅਸੀਂ ਤਾਂ ਸੋਚਿਆ ਸੀਗਾ ਵੀ ਚੱਲ ਕੁੜੀ ਦਾ ਵਿਆਹ ਕਰਤਾ ਵਾ, ਹੁਣ ਕੋਈ ਟੈਨਸ਼ਨ ਨਹੀਂ ਗੀ, ਆਪਣੇ ਘਰ ਦੀ ਤਿਆਰੀ ਕਰਾਉਂਦੇ ਆ, ਗਾਂਹ ਆਪਣੀ ਜੀ ਏਜੰਟ ਵੇਖਦੇ ਆ। ਪਰ ਮੈਨੂੰ ਕੀ ਪਤਾ ਸੀਗਾ ਵੀ ਟੈਨਸ਼ਨਾਂ ਦੀ ਪੰਡ ਮੇਰੇ ਵਾਸਤੇ ਅੱਗੇ ਰੱਬ ਨੇ ਰੱਖੀ ਆ। ਰੁਪਿੰਦਰ ਆ ਗਈ ਆ ਸਵੇਰ ਦੀ ਘਰ ਤੇ ਮੇਰਾ ਘਰ ਜਾਣ ਨੂੰ ਜੀ ਨਹੀਂ ਕਰਨ ਡਿਆ। ਹੁਣ ਤੁਸੀਂ ਆਪ ਸਿਆਣੇ ਜੇ, ਸਾਰੇ ਕੰਮ ਅਸੀਂ ਕੀਤੇ ਸੀ, ਗੱਡੀ ਵੀ ਬੁੱਕ ਹੋ ਗਈ ਸੀ, ਸਾਰਾ ਕੁਝ ਹੋ ਗਿਆ ਸੀ। ਇਸ ਦਿਨ ਫੇਰ ਆਪਣਾ ਬੈਗ ਚੁੱਕ ਕੇ ਤੇ ਇੱਥੇ ਆ ਗਈ। ਹੁਣ ਜੇ ਮੈਂ ਕਵਾਂ ਤੇ ਫੇਰ ਮੈਂ ਬੁਰਾ, ਫਿਰ ਅਗਲੀ ਕਹੂਗੀ ਕਿ ਤੁਸੀਂ ਮੈਨੂੰ ਘਰ ਵੀ ਨਹੀਂ ਰੱਖ ਸਕਦੇ। ਤੇ ਪਰ ਹੁਣ ਜਦੋਂ ਸਾਰਾ ਕੰਮ ਚੱਲਣ ਡਿਆ ਸੀ, ਚੱਲ ਜੇ ਮੈਂ ਪੈਲੀ ਵੀ ਹੁਣ ਗਹਿਣੇ ਤੁਹਾਡੇ ਸਾਹਮਣੇ ਦਿੱਤੀ ਆ ਤੇ ਗੱਡੀ ਲੈਣ ਵਾਸਤੇ ਦਿੱਤੀ ਸੀ, ਹਨਾ? ਤੇ ਹੁਣ ਇਹ ਨਿਆਣੇ ਸਮਝਦੇ ਨਹੀਂ ਇਹ ਗੱਲ ਨੂੰ, ਮੈਂ ਕਰਾਂ ਕੀ? ਦਲਜੀਤ ਵੀ ਆਇਆ ਸੀਗਾ ਘਰ, ਉਹ ਵੀ ਤੁਹਾਨੂੰ ਦੱਸਣਾ ਸੀਗਾ ਤੇ ਮੇਰੇ ਦਿਮਾਗ 'ਚੋਂ ਨਿਕਲ ਗਿਆ। ਉਹ ਵੀ ਕਹਿਣ ਡਿਆ ਸੀ ਆ ਕੇ ਉਹਨਾਂ ਦਾ ਕਿਤੇ ਆਪਸ 'ਚ ਬੜਾ ਵਿਗਾੜ ਪਿਆ ਵਾ, ਦਲਜੀਤ ਦਾ ਸੰਦੀਪ ਦਾ, ਤੇ ਉਹ ਤੇ ਗੱਲ ਤਲਾਕ ਤੱਕ ਗਈ ਆ। ਤੇ ਉਹ ਕਹਿਣ ਡਿਆ ਸੀਗਾ ਮੈਨੂੰ, ਇਹ ਆਇਆ ਕਹਿੰਦਾ ਵੀ ਜਦੋਂ ਮੀਂਹ ਪੈਣ ਡਿਆ ਸੀਗਾ, ਕਹਿੰਦਾ ਵੀ ਤੁਸੀਂ ਗੱਡੀ ਗੁੱਡੀ ਨਾ ਦਿਓ, ਤੇ ਮੈਨੂੰ ਵੀ ਕਹਿੰਦਾ ਇਹਨਾਂ ਬੜੀ ਤੰਗੀ ਦਿੱਤੀ ਆ, ਅਸੀਂ ਰਲ ਕੇ ਇਹਨਾਂ ਨੂੰ ਮੱਤ ਦੇਣੀ ਆ। ਮੈਂ ਤੈਨੂੰ ਆਖਿਆ, ਮੈਂ ਕਿਹਾ ਭਰਾ ਤੂੰ ਮੱਤ ਦੇ ਸਕਦਾ ਵਾ, ਮੈਂ ਕਿਹਾ ਮੇਰੇ 'ਚ ਇੰਨੀ ਹਿੰਮਤ ਹੈ ਨਹੀਂ ਆ। ਆਹ ਗੱਲਬਾਤ ਹੋਈ ਆ ਤੇ ਉਹ ਮੁੜ ਕੇ ਮੈਂ ਰੁਪਿੰਦਰ ਨੂੰ ਪੁੱਛਿਆ ਵਾ ਤੇ ਖਰੇ ਮੁੜ ਕੇ ਉਹ ਤੋਂ ਬਾਅਦ ਕੋਈ ਗੱਲਬਾਤ ਉਹਨਾਂ ਦੀ ਆਪਸ 'ਚ ਹੋਈ ਆ ਤੇ ਰੁਪਿੰਦਰ ਆਪਣਾ ਸਮਾਨ ਬੰਨ੍ਹ ਕੇ ਇੱਥੇ ਆ ਗਈ। ਤੇ ਮੈਨੂੰ ਸਮਝ ਨਹੀਂ ਆਉਂਦੀ ਹੁਣ ਮੈਂ ਕਰਾਂ ਕੀ। ਉਧਰੋਂ ਗੱਡੀ ਬੁੱਕ ਕਰਾਈ।
ਪਹਿਲੇ ਤੇ ਗੱਲ ਇਹ ਆ ਜੋਬਨ ਕਿ ਉਹਦਾ ਮਤਲਬ ਨਹੀਂ ਬਣਦਾ ਇੱਥੇ ਆਉਣਾ। ਉਹਨਾਂ ਦੀ ਗੱਲ ਵਿਗੜੀ ਆ, ਜੋ ਵੀ ਗੱਲਬਾਤ ਆ ਉਹ ਉੱਥੇ ਨਿਬੇੜੇ, ਇੱਥੇ ਆਉਣਾ ਤੇ ਉਹਦਾ ਬਣਦਾ ਹੀ ਨਹੀਂ।
ਹੂੰ
ਤੇ ਦੂਜਾ ਰੁਪਿੰਦਰ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਜੇ ਕੋਈ ਘਰ ਗੱਲਬਾਤ ਹੋਈ ਸੀ ਫੋਨ ਤੇ ਤੈਨੂੰ ਦੱਸ ਦਿੰਦੀ,
ਹੂੰ
ਚੱਲ ਕੋਈ ਨਾ ਕੋਈ ਹੱਲ ਹੁੰਦਾ। ਇਹ ਥੋੜੀ ਗੱਲ ਆ ਵੀ ਹੁਣ ਘਰ ਮਾੜੀ ਮੋਟੀ ਗੱਲ ਹੋਈ ਆ ਤੇ ਬੈਗ ਚੁੱਕਿਆ ਤੇ ਘਰ ਨੂੰ ਆ ਜਾਓ। ਕਿਹੜਿਆਂ ਹੱਲਾਂ ਨਾਲ ਤੂੰ ਕੰਮ ਡਿਆ ਕਰਨਾ? ਮੈਨੂੰ ਕਿਹੜਾ ਨਹੀਂ ਪਤਾ ਯਾਰ, ਸਾਰਾ ਹੀ ਪਤਾ।
ਮੈਨੂੰ ਆਪ ਇਹੋ ਗੱਲ ਦੀ ਟੈਨਸ਼ਨ ਵਾ ਵੀ ਗੱਡੀ ਅਸੀਂ ਬੁੱਕ ਕਰਾ ਲਈ ਆ। ਉਹ ਲਵਲੀ ਤੇ ਕਹਿੰਦਾ ਸੀ ਉਦੋਂ ਵੀ ਮੈਂ ਡੇਢ ਮਹੀਨੇ ਤੱਕ ਆਉਣਾ ਵਾ, ਤੇ ਤਿੰਨ ਹਫ਼ਤੇ ਲੰਘ ਗਏ ਆ, ਗਾਂਹ ਹਫ਼ਤਾ ਇੱਕ ਦੋ ਹੀ ਰਹਿ ਗਏ ਆ, ਤੇ ਗੱਡੀ ਦੀ ਡਿਲੀਵਰੀ ਲੈ ਕੇ ਤੇ ਗਾਂਹ ਉਹਨਾਂ ਨੂੰ ਦੇ ਦੇਣੀ ਸੀਗੀ, ਕੰਮ ਸਾਰੇ ਠੀਕ ਹੋਏ ਨੇ ਸੀ। ਅਸੀਂ ਤੇ ਕਾਂਡੇ ਹਾਂ ਚੰਗੇ ਨੂੰ ਵੀ ਚੰਗਾ ਹੋ ਜਾਊਗਾ, ਤੇ ਪਰ ਮੈਨੂੰ ਕੀ ਪਤਾ ਸੀ ਵੀ ਆਹ ਟੈਨਸ਼ਨ ਫੇਰ ਉੱਤੇ ਪੈ ਜਾਣੀ ਇੱਕ।
ਰੁਪਿੰਦਰ ਦੀ ਸੱਸ ਤੇ ਪਹਿਲੇ ਹੀ ਨਹੀਂ ਗੱਲ ਕਰਨ ਦੀ, ਤੇ ਹੁਣ ਕਿੱਦਾਂ ਜਾ ਕੇ ਉਹਨਾਂ ਨਾਲ ਗੱਲ ਕਰਨੀ ਆ? ਕੀ ਪਤਾ ਰੁਪਿੰਦਰ ਦੀ ਗਲਤੀ ਹੋਵੇ। ਪੁੱਛਣਾ ਤੇ ਸਹੀ।
ਉਹ ਆਹੋ ਜੇ ਵੀ ਨਹੀਂ ਗੱਲ ਪਤਾ। ਮੈਂ ਪੁੱਛਿਆ, ਕਹਿੰਦੀ ਨਹੀਂ ਉਹ ਬੋਲਦੇ ਬੜਾ ਵਾ, ਇਹ ਮੈਨੂੰ ਇਹ ਮਤਲਬ ਵਾਸਤੇ ਪਿਆਰ ਕਰਦੇ ਆ ਤੇ ਉਹ ਗੱਲਾਂ ਬਾਤਾਂ ਬੜੀਆਂ ਕਰਦੇ ਤੇ ਮੈਂ ਤਾਂ ਆ ਗਈ ਆ। ਮੈਂ ਕਿਹਾ ਤੂੰ ਮੈਨੂੰ ਦੱਸ ਹੀ ਦਿੰਦੀ ਕਿ ਮੈਂ ਆਉਣ ਲੱਗੀ ਆ।
ਆਹੋ ਦੱਸ ਹੀ ਦਿੰਦੀ ਯਾਰ।
ਉਹਨਾਂ ਨਾਲ ਕੋਈ ਗੱਲਬਾਤ ਕਰਦੇ, ਉਹਨਾਂ ਨੂੰ ਪੁੱਛਦੇ ਵੀ ਕੀ ਗੱਲ ਆ, ਤੁਸੀਂ ਕੁੜੀ ਨੂੰ ਕਿਉਂ ਤੰਗ ਕਰਦੇ ਜੇ, ਜਦੋਂ ਅਸੀਂ ਤੁਹਾਡੀਆਂ ਸਾਰੀਆਂ ਫਰਮਾਇਸ਼ਾਂ ਪੂਰੀਆਂ ਕਰਨ ਦੇ ਤੇ ਫੇਰ।
ਉਹ ਜੋਬਨ ਯਾਰ ਮੈਂ ਤੇਰੇ ਨਾਲ ਕੀ ਗੱਲ ਕਰਾਂ, ਮੈਂ ਤੇ ਆਪ ਬੜਾ ਪਛਤਾਉਣ ਡਿਆ ਵਾਂ ਕਿ ਚੰਗੇ ਰਿਸ਼ਤੇਦਾਰ ਤੇਰੇ ਮੱਥੇ ਲਾਏ ਯਾਰ ਮੈਂ।
ਪਤਾ ਨਹੀਂ ਕਿਹੜਾ ਵੇਲਾ ਸੀ ਜਦੋਂ ਇਹਨਾਂ ਦਾ ਮੱਥਾ ਲੱਗਾ ਸਾਡਾ। ਇਹੋ ਕਿਤੇ ਚੱਲ ਮੁੰਡਾ ਨੌਕਰੀ ਨਾ ਵੀ ਕਰਦਾ ਹੁੰਦਾ, ਕਿਤੇ ਪ੍ਰਾਈਵੇਟ ਹੀ ਲੱਗਾ ਹੁੰਦਾ।
ਇਹ ਉਹ ਇਹਦੇ ਨਾਲੋਂ ਚੰਗਾ ਘਰ ਹੁੰਦਾ, ਉਹ ਚੰਗਾ ਹੋਣਾ ਸੀ।
ਪਹਿਲਾਂ ਤੇ ਭਾਜੀ ਅਸੀਂ ਸੋਚਨੇ ਆ ਵੀ ਮੁੰਡਾ ਨੌਕਰੀ ਵਾਲਾ ਹੋਵੇ, ਉਹਦੀ ਪੈਲੀ ਵੀ ਪੂਰੀ ਹੋਵੇ, ਜੀ ਵੀ ਚੰਗੇ ਹੋਣ, ਸੋਹਣਾ ਸੁਨੱਖਾ ਵੀ ਹੋਵੇ, ਪਰ ਉਦੋਂ ਅਸੀਂ ਸੁਭਾਅ ਨਹੀਂ ਨਾ ਵੇਖਦੇ। ਸੁਭਾਅ ਤੇ ਸਾਨੂੰ ਪਤਾ ਲੱਗਦੇ ਬਾਅਦ ਚ।
ਬਾਅਦ ਚ।
ਹੁਣ ਜੇ ਕੋਈ ਮੇਰੇ ਦਿਲ ਨੂੰ ਪੁੱਛੇ ਵੀ ਨੌਕਰੀ ਵਾਲਾ ਮੁੰਡਾ ਚਾਹੀਦਾ ਵਾ ਕਿ ਚੰਗੇ ਸੁਭਾਅ ਵਾਲਾ ਮੁੰਡਾ ਚਾਹੀਦਾ, ਤੇ ਮੈਂ ਤੇ ਇਹੋ ਕਹੂੰਗਾ ਵੀ ਨੌਕਰੀ ਨੂੰ ਅਸੀਂ ਅੱਗ ਲਾਉਣੀ ਆ। ਇਹੋ ਜੇ ਕਿਤੇ ਮੁੰਡਾ ਚੰਗਾ ਹੁੰਦਾ, ਚੱਲ ਕੋਈ ਗੱਲਬਾਤ ਨਾ ਕਰਨ ਵਾਲੇ ਬੰਦੇ ਬੀਬੇ ਹੁੰਦੇ, ਆਪਣੀ ਵੀ ਚਲੋ ਦੱਸਦੇ ਪਿਆਰ ਨਾਲ, ਸਾਡੀ ਵੀ ਸੁਣਦੇ, ਤੇ ਅਸੀਂ ਸੁਖੀ ਹਾਂ, ਸਾਡੀ ਕੁੜੀ ਵੀ ਸੁਖੀ।
ਬੀਬੇ ਹੁੰਦੇ ਸੀ।
ਸੁੱਖ ਤੇ ਅਸਲ ਉਹ ਵਾ, ਜੇ ਕੋਈ ਕਵੇ ਪੈਸੇ ਦਾ ਸੁੱਖ ਤੇ ਪੈਸੇ ਦਾ ਕੋਈ ਸੁੱਖ ਨਹੀਂ।
ਜੋਬਨ ਵਾਕਬੀ ਤੇ ਇਹਨਾਂ ਨਾਲ ਬੜੇ ਚਿਰ ਦੀ ਸੀ, ਪਰ ਇਹਨਾਂ ਨੇ ਆਪਣਾ ਅਸਲੀ ਰੂਪ ਹੈ ਨਾ ਜਿਹੜਾ ਉਹ ਹੁਣ ਦੱਸਿਆ।
ਹੂੰ
ਉਹ ਮੈਂ ਸੋਚਦਾ ਸੀ ਚੰਗੇ ਆ, ਚੰਗੇ ਕਾਹਦੇ ਆ ਯਾਰ, ਇਹਨਾਂ ਨੇ ਤੇ ਪੜ੍ਹਨੇ ਪਾ ਹੜਿਆ। ਚੱਲ ਕੋਈ ਗੱਲ ਨਹੀਂ, ਤੂੰ ਨਾ ਰੁਪਿੰਦਰ ਨਾਲ ਗੱਲ ਕਰਕੇ ਨਾ ਤੇ ਉਹਨੂੰ ਸਮਝਾ ਸਮਝੂ, ਤੇ ਉਧਰੋਂ ਲਵਲੀ ਨਾਲ ਵੀ ਗੱਲ ਕਰਕੇ।
ਹੂੰ ਮੇਰਾ ਵੀ ਇਹ ਇਰਾਦਾ ਵਾ ਵੀ ਮੈਂ ਕਰੀ ਲਵਲੀ ਨੂੰ ਫੋਨ ਕਰਾਂ, ਉਹਨੂੰ ਕਹਿਣਾ ਵੀ ਭਰਾ ਜੇ ਕੋਈ ਗੱਲਬਾਤ ਹੁੰਦੀ ਆ ਤੇ ਤੁਸੀਂ ਪਹਿਲਾਂ ਸਾਨੂੰ ਫੋਨ ਕਰ ਦਿਆ ਕਰੋ, ਤੇ ਆਪਣੇ ਘਰਦਿਆਂ ਨੂੰ ਵੀ ਸਮਝਾ ਥੋੜਾ ਬਹੁਤਾ ਤੇ ਗਾਂਹ ਤੁਸੀਂ ਦੋਵਾਂ ਜੀਆਂ ਕੱਟਣੀ ਉਮਰ ਕਿ ਜਾਂ ਇਹਨਾਂ ਕੱਟਣੀ, ਦੱਸ ਬੰਦਾ ਪੁੱਛੇ ਨਾਲ ਹਨਾ, ਗੱਲ ਤਾਂ ਇੰਨੀ ਕੀ ਆ।
ਲਵਲੀ ਨੂੰ ਫੋਨ ਕਰ। ਬਿਲਕੁਲ। ਆਹੋ, ਇਹਨਾਂ ਕੱਟਣੀ ਆ। ਨਹੀਂ, ਲਵਲੀ ਨਾਲ ਕਰ ਗੱਲ, ਗੱਲ ਕਰਕੇ ਤੇ ਰੁਪਿੰਦਰ ਨੂੰ ਵੀ ਸਮਝਾ ਕੇ ਤੇ ਕੁੜੀ ਨੂੰ ਉੱਥੇ ਛੱਡ ਕੇ ਆ।
ਹੂੰ ਹੂੰ ਨਹੀਂ ਇਹੋ ਕੰਮ ਹੀ ਕਰਦਾ ਹੁਣ ਮੈਂ।
ਠੀਕ ਆ।
ਮੈਂ ਤੇ ਆ ਗਿਆ ਸੀ, ਮੈਂ ਉੱਥੇ ਬੈਠਾ ਗਲੀ 'ਚ ਤੇ ਮੈਂ ਆ ਗਿਆ ਬੰਬੀ ਤੇ ਮੈਂ ਕਿਹਾ ਯਾਰ ਘਰ ਜਾਣ ਨੂੰ ਜੀ ਨਹੀਂ ਕਰ ਰਿਹਾ, ਘਰ ਜਾਣਾ ਤੇ ਕੁੜੀ ਵੇਖਣਾ ਵਾ, ਤੇ ਫੇਰ ਮੈਨੂੰ ਟੈਨਸ਼ਨ ਹੁੰਦੀ ਆ ਵੀ ਮੈਂ ਕੀ ਕਰੂੰਗਾ ਦੱਸ।
ਉਹ ਮੈਂ ਤਾਂ ਉਦੋਂ ਸ਼ਹਿਰੋਂ ਆਇਆ ਸੀ ਤੇ ਮੈਂ ਵੇਖ ਲਿਆ ਤੈਨੂੰ ਉੱਥੋਂ ਸੜਕੋਂ ਜਾਂਦੇ ਨੂੰ। ਮੈਂ ਕਿਹਾ ਬੰਬੀ ਤੇ ਬੈਠਾ ਜੋਬਨ ਹੀ ਆ, ਤੇ ਮੈਂ ਤੇਰੇ ਵੱਲ ਆ ਗਿਆ, ਤੇ ਮੈਨੂੰ ਤੇ ਪਤਾ ਹੀ ਨਹੀਂ ਸੀ ਕਿ ਰੁਪਿੰਦਰ ਆ ਗਈ ਦੀ ਆ।
ਹੂੰ ਕੋਈ ਨਹੀਂ, ਗੱਲ ਕਰਕੇ ਨਾ ਤੇ ਫਿਰ ਤੁਹਾਨੂੰ ਦੱਸੂਗਾ, ਜੇ ਲੋੜ ਪਊਗੀ ਤੇ ਇਕੱਠੇ ਜਾ ਕੇ ਛੱਡ ਆਵਾਂਗੇ ਫਿਰ।
ਹੂੰ ਮੇਰਾ ਤਾਂ ਜੋਬਨ ਜਾਣ ਨੂੰ ਦਿਲ ਨਹੀਂ ਕਰਦਾ ਉੱਥੇ।
ਹੂੰ
ਚੱਲ ਕੋਈ ਗੱਲ ਨਹੀਂ, ਮੈਂ ਚੱਲ ਪਾਂਗਾ ਨਾਲ, ਜਾਣਾ ਤੇ ਪੈਣਾ ਹੀ ਆ। ਠੀਕ ਆ ਜੋਬਨ, ਫਿਰ ਮੈਂ ਚੱਲਣਾ, ਕੰਮ ਇੱਕ ਦੋ ਕਰਨ ਵਾਲੇ। ਤੂੰ ਜ਼ਿਆਦਾ ਟੈਨਸ਼ਨ ਨਾ ਲੈ ਹੁਣ, ਤੇ ਲਵਲੀ ਨਾਲ ਕਰ ਗੱਲ, ਗੱਲ ਕਰਕੇ ਉਹ ਵੀ ਰੁਪਿੰਦਰ ਨੂੰ ਸਮਝਾਊਗਾ।
ਠੀਕ ਆ। ਹੂੰ ਕੋਈ ਨਹੀਂ ਹੁੰਦੀ ਨਾ ਗੱਲ, ਮੈਂ ਤੁਹਾਨੂੰ ਦੱਸੂਗਾ ਫਿਰ ਜੇ ਦੱਸਦੇ।
ਆਹੋ ਆਹ ਚਲੋ ਠੀਕ ਆ ਫਿਰ।
ਹਾਂ ਠੀਕ ਹੈ ਭਾਜੀ।
ਆਹ ਚੰਗਾ।
ਹੁਣ ਮੁਖਤਿਆਰ ਭਾਜੀ ਹੁਣਾਂ ਨੂੰ ਵੀ ਕਿੱਦਾਂ ਮੈਂ ਇਹਨਾਂ ਦਾ ਨਾਂ ਲਈ ਜਾਵਾਂ ਇਕੱਲਾ। ਆਪਣੇ ਵੱਲੋਂ ਤੇ ਬੰਦਾ ਚੰਗਾ ਹੀ ਚਾਹੁੰਦਾ ਵਾ ਵੀ ਚੰਗਾ ਹੋ ਜੇ, ਹੁਣ ਇਹ ਵੀ ਸਾਡੇ ਨਾਲ ਹੀ ਫਸ ਗਏ ਆ ਤੇ ਫਿਰ ਕੀ ਕਰੀਏ, ਕਰ ਕੁਛ ਨਹੀਂ ਸਕਦੇ। ਹੁਣ ਤੇ ਰੱਬ ਹੀ ਆ, ਜੇ ਕਿਤੇ ਉਹਨਾਂ ਦੇ ਮਨ ਮੇਰ ਪਾ ਦੇ ਤੇ ਚੱਲ ਅਸੀਂ ਗੱਲਬਾਤ ਕਰਕੇ ਤੇ ਕੁੜੀ ਛੱਡ ਕੇ ਆਈਏ ਪਹਿਲਾਂ ਉੱਥੇ। ਸਮਝ ਨਹੀਂ ਆਉਂਦੀ ਕੀ ਭੰਡਿਆ ਮੇਰੇ ਨਾਲ।